ਚਾਹੇ ਇਹ ਡੱਕਾ ਨਾ ਤੋੜੇ, ਮੈਨੂੰ ਵਧੀਆ ਲੱਗਦਾ ਸਾਰੇ ਚੋਂ।
ਹੁਣ ਭਗਵੰਤ ਮਾਨ ਕਰਦੇ ਸੀ, ਇਹਦੇ ਮਗਰ ਪਹਿਰੇ ਨੇ।
ਹਜੇ ਤੱਕ ਤਾਂ ਜੀ ਆਮ ਦਾ ਥੋੜਾ ਸਹੀ ਲੱਗੇ।
ਇਸ ਨਾਲ ਤਾਂ ਮੈਨੂੰ ਬੰਦਾ ਦੁਨੀਆ ਤੇ ਇੰਡੀਆ ਤੇ ਹੀ ਚੰਗਾ ਨਹੀਂ ਲੱਗਦਾ ਕੋਈ ਭਗਵੰਤ ਤੋਂ ਬਿਨਾਂ।
ਜਿਵੇਂ ਲਾਈਟ ਬਹੁਤ ਦੇ ਰਹੇ ਨੇ ਤੇ ਨੌਕਰੀਆਂ ਬਹੁਤ ਦੇ ਰਹੇ ਨੇ ਬਈ।
ਤੇ ਉਹ ਦੇਖ ਅਕਾਲੀ ਪਾਰਟੀ ਦਾ ਸਿਰੇ ਪੱਟੇ ਸਾਡੇ।
ਗੱਲ ਕੀ ਕਰਾਉਣਾ, ਇਹ ਤਾਂ ਲੜਾਈਆਂ ਕਰਾਈਆਂ ਇਹਨਾਂ ਨੇ, ਕੋਈ ਚੱਜ ਦਾ ਤਾਂ ਕਰਾਏ ਕੁਝ।
ਭਗਵੰਤ ਮਾਨ ਦੇ ਕੰਮ ਸੁਣਦਾ ਮੈਂ ਵੀ ਬਹੁਤ ਵਧੀਆ ਕੰਮ ਕਰਦਾ ਹੈ।
ਭਗਵੰਤ ਮਾਨ ਸਹੀ ਹੈ।
ਇੱਕ ਦੋ ਮੁੰਡੇ ਲੱਗੇ ਆ ਜੀ, ਹਾਂ, ਪੰਜਾਬ ਪੁਲਿਸ, ਹਾਂ, ਬਿਨਾਂ ਪੈਸੇ ਤੋਂ ਲੱਗੇ ਮੁੰਡੇ।
ਲਾਈਟ ਤੇ ਨਹਿਰ ਦਾ ਪਾਣੀ ਸਾਨੂੰ ਬਹੁਤ ਦਿੱਤਾ ਹੈ।
ਬੁੱਢੀ ਦਾ ਮੁੰਡਾ ਆਇਆ ਸੀਗਾ ਜੀ।
ਅੱਛਾ, ਕਿਵੇਂ ਦਾ ਪਰਿਵਾਰ ਆ?
ਵਧੀਆ ਨਰਮ ਪਰਿਵਾਰ ਹੈਗਾ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਲੋਕਾਂ ਦੀ ਰਾਏ। ਮਾਨਸਾ ਦੇ ਪਿੰਡ(ਸਾਧੂਵਾਲਾ) ਪਹੁੰਚੇ ਆ ਤੇ ਗੱਲਬਾਤ ਕਰਦੇ ਆ ਬਜ਼ੁਰਗਾਂ ਦੇ ਨਾਲ, ਨੌਜਵਾਨਾਂ ਦੇ ਨਾਲ ਕਿ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ। ਗੱਲਬਾਤ ਕਰ। ਬਾਈ ਜੀ, ਕੀ ਨਾਮ ਹੈ?
ਗੁਰਨਾਮ ਸਿੰਘ।
ਗੁਰਨਾਮ ਜੀ, ਕੀ ਲੱਗਦਾ ਵੀ ਕਿਹੜੇ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ?
ਮੈਂ ਤੁਹਾਨੂੰ ਮੇਨ ਗੱਲ ਤਾਂ ਇਹ ਦੱਸਣਾ ਚਾਹੁੰਦਾ ਵੀ ਜਿਹੜੀਆਂ ਪਾਰਟੀਆਂ ਨੇ ਜ਼ਿਮੀਂਦਾਰ ਦੇ ਖਾਤਰ ਸਾਰੀਆਂ ਹੀ ਮਰੀਆਂ ਹੋਈਆਂ ਨੇ। ਇਹ ਸਾਰੇ ਦਲ ਬਦਲੂ ਨੇ। ਅਸੀਂ ਤਾਂ ਥਾਂ ਖੜੇ ਆ, ਇਹ ਚੱਕ ਕੇ ਤੜਕੇ ਨੂੰ ਅਸੀਂ ਵੋਟ ਕਾਂਗਰਸ ਨੂੰ ਪਾਉਣੇ ਆ ਤਾਂ ਉਹ ਬੀਜੇਪੀ 'ਚ ਜਾ ਵੜਦੇ ਨੇ, ਬੀਜੇਪੀ ਵਾਲੇ ਆਪ ਚ ਆ ਵੜਦੇ ਨੇ। ਇਹਨਾਂ ਤੋਂ ਅਸੀਂ ਤਾਂ ਦੁਖੀ ਹਾਂ।
ਅੱਛਾ, ਕਿਹੜੀ ਪਾਰਟੀ ਨੇ ਕੰਮ ਕੀਤਾ ਹੈ ਹੁਣ ਤਾਈਂ?
ਪਾਰਟੀਆਂ ਨੇ ਕਿਸੇ ਨੇ ਨਹੀਂ ਕੰਮ ਕੀਤਾ, ਸਾਰਿਆਂ ਨੇ ਸਾਨੂੰ ਤਾਂ ਰੋਲਿਆ ਹੈ। ਹਾਂ।
ਅੱਛਾ।
ਬਸ ਆ ਹੁਣ ਭਗਵੰਤ ਮਾਨ ਕਰਦੇ ਸੀ, ਇਹਦੇ ਮਗਰ ਪਹਿਰੇ ਨੇ। ਪਹਿਲਾਂ ਅਕਾਲੀ ਕਰਦੇ ਸੀ, ਉਦੋਂ ਅਕਾਲੀਆਂ ਨੂੰ ਕਹਿੰਦੇ ਸੀ ਮਾੜੇ ਆ, ਇੱਥੇ ਚੰਗਾ ਕੋਈ ਨਹੀਂ, ਸਾਰੇ ਖਾਣ ਵਾਲੇ ਨੇ ਆਪਦੇ ਢਿੱਡ ਨੂੰ।
ਅੱਛਾ, ਕੋਈ ਸਹੂਲਤ ਨਹੀਂ ਮਿਲੀ ਪਿੰਡਾਂ 'ਚ?
ਕੁਛ ਨਹੀਂ ਮਿਲਿਆ ਡੱਕਾ। ਸਾਡੇ ਫਲੱਡ ਆ ਕੇ ਗਿਆ ਸੀ।
ਹਾਂਜੀ।
ਸਾਨੂੰ ਕੋਈ ਸਹੂਲਤ ਨਹੀਂ ਮਿਲੀ ਫਲੱਡ ਦੇ ਏਰੀਏ 'ਚ। ਸਾਡਾ ਮਰਲਾ ਮਰਲਾ ਸਾਧੂ ਵਾਲੇ ਦਾ ਸਭ ਤੋਂ ਪਹਿਲਾ ਨੁਕਸਾਨ ਵੱਧ ਸਾਧੂ ਵਾਲੇ ਦਾ ਹੋਇਆ ਸੀ। ਕੋਈ ਇੱਕ ਮਰਲਾ ਉਹ ਨਹੀਂ ਬਚਿਆ ਸੀ। ਸਰਕਾਰ ਨੇ ਆ ਕੇ ਸਾਡੀ ਕਿਸੇ ਨੇ, ਨਾ ਅਕਾਲੀਆਂ ਨੇ, ਨਾ ਕਾਂਗਰਸ ਨੇ, ਨਾ ਆਪ ਨੇ, ਬੀਜੇਪੀ ਵਾਲੇ ਤਾਂ ਸਾਡੇ ਨਾਲ ਉਹੀ ਐਂਟੀ ਨੇ।
ਅੱਛਾ।
ਕਿਸੇ ਨੇ ਸਾਡੀ ਸਾਰ ਨਹੀਂ ਲਈ। ਅਸੀਂ ਤਾਂ ਇਹਨਾਂ ਤੋਂ ਦੁਖੀ ਹਾਂ ਸਾਰੀਆਂ ਪਾਰਟੀਆਂ ਤੋਂ।
ਅੱਛਾ।
ਬਸ।
ਬਾਈ ਜੀ, ਕੀ ਨਾਮ ਹੈ?
ਦਵਿੰਦਰ ਸਿੰਘ ਜੀ।
ਦਵਿੰਦਰ ਜੀ, ਕਿਹੜੀ ਪਾਰਟੀ ਦਾ ਕੰਮ ਹੁਣ ਤੱਕ ਸਹੀ ਲੱਗਿਆ?
ਹਜੇ ਤੱਕ ਤਾਂ ਜੀ ਆਮ ਦਾ ਥੋੜਾ ਸਹੀ ਲੱਗੇ।
ਕਿਉਂ, ਕਾਰਨ?
ਉਹਨਾਂ ਨਾਲੋਂ ਹਟ ਕੇ ਵੀ ਜ਼ਿਆਦਾ ਕੰਮ ਦੇ ਰਹੇ ਨੇ ਇਹ।
ਅੱਛਾ।
ਜਿਵੇਂ ਲਾਈਟ ਬਹੁਤ ਦੇ ਰਹੇ ਨੇ ਤੇ ਨੌਕਰੀਆਂ ਬਹੁਤ ਦੇ ਰਹੇ ਨੇ ਬਈ, ਬਹੁਤ ਸਹੂਲਤ ਨੌਕਰੀਆਂ ਦੇ ਰਹੇ ਨੇ ਤੇ ਦੂਜੀਆਂ ਪਾਰਟੀ ਨੇ ਕੋਈ ਨਾ ਸਾਥ ਦਿੱਤਾ ਜੀ।
ਅੱਛਾ, ਨੌਕਰੀਆਂ ਦੀ ਗੱਲ ਕਰਦੇ ਤਾਂ ਲੱਗੇ ਆ ਤੁਹਾਡੇ ਪਿੰਡ ਇੱਥੇ ਨੌਕਰੀ ਬਿਨਾਂ ਸਿਫਾਰਸ਼?
ਲੱਗੇ ਆ ਜੀ, ਇੱਕ ਦੋ ਮੁੰਡੇ ਲੱਗੇ ਆ ਜੀ, ਹਾਂ, ਪੰਜਾਬ ਪੁਲਿਸ, ਹਾਂ, ਬਿਨਾਂ ਪੈਸੇ ਤੋਂ ਲੱਗੇ ਮੁੰਡੇ ਜੀ।
ਅੱਛਾ, ਪਹਿਲਾਂ ਕੀ ਹੁੰਦਾ ਸੀ ਪਹਿਲਾਂ?
ਪਹਿਲਾਂ ਜੀ ਪੈਸੇ ਪੂਸੇ ਦੇ ਕੇ ਲੋਕ ਰਖਾ ਦਿੰਦੇ ਸੀਗੇ ਜੀ, ਲੀਡਰ ਲੈ ਲੈਂਦੇ ਸੀ ਪੈਸੇ। ਹੁਣ ਵੀ ਸਹੀ ਸਹੂਲਤ ਤੇ ਰੱਖਿਆ ਲੋਕ ਜੀ।
ਅੱਛਾ, ਤੇ ਕੁਝ ਬਦਲਾਅ ਰਾਸ ਆ ਗਿਆ ਲੋਕਾਂ ਨੂੰ?
ਨਹੀਂ, ਆਪਾਂ ਤਾਂ ਫਿਲਹਾਲ ਵੋਟ ਇਹਨੂੰ ਪਾਈ ਨਹੀਂ ਆਮ ਵਾਲਿਆਂ ਨੇ, ਮੈਂ ਆਪਾਂ ਕਹੀਏ ਵੋਟ ਪਾਈ ਹੈ ਵੀ ਉਹ ਕੰਮ ਚੰਗੇ ਕਰੇ ਇਹਨਾਂ ਨੇ ਹੁਣ ਤੱਕ।
ਅੱਛਾ, ਕੰਮ ਚੰਗੇ।
ਹਾਂ।
ਤੇ ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਤਾਂ ਕਹਿੰਦਾ ਵੀ ਭਗਵੰਤ ਮਾਨ ਨੇ ਪੰਜਾਬ ਲੁੱਟ ਲਿਆ।
ਨਹੀਂ, ਗੱਲ ਉਹਦੀ ਸਹੀ ਹੈ ਜੀ। ਬਹੁਤ ਚਿੱਟਾ ਇੰਨਾ ਹੋ ਰਿਹਾ ਜੀ, ਚਿੱਟਾ ਉਦੋਂ ਦਾ ਉੱਠਿਆ ਹੋਇਆ ਹਜੇ ਤੱਕ ਕਵਰ ਹੀ ਨਹੀਂ ਹੋਇਆ ਜੀ।
ਇਹ ਸੱਚੀ ਗੱਲ ਹੈ ਜੀ ਉਹਦੀ। ਬਹੁਤ ਚਿੱਟਾ ਚੱਲ ਰਿਹਾ, ਹੁਣ ਵੀ ਚੱਲੀ ਜਾਂਦਾ, ਰੋਕੀ ਜਾਂਦੇ ਆ, ਵੈਸੇ ਰੁਕ ਨਹੀਂ ਰਿਹਾ ਜੀ ਇਹ।
ਅੱਛਾ।
ਤੇ ਉਹ ਵੀ ਹਰਸਿਮਰਤ ਸਾਡੇ ਹੁਣ ਆਈ ਹੈ ਜੀ।
ਨੌਜਵਾਨੀ ਪੀੜ੍ਹੀ ਖਤਮ ਕਰਤੀ ਜੀ ਇਹਨਾਂ ਨੇ।
ਨਾਲੀ ਵੇਲੇ ਸਾਡੇ ਕੋਈ ਲੀਡਰ ਵੀ ਨਹੀਂ ਪਹੁੰਚਿਆ ਹੈਗਾ ਤੇ ਨਾ ਕੋਈ ਮੁੱਖ ਮੰਤਰੀ ਕੋਈ ਆਇਆ ਜੀ।
ਅੱਛਾ।
ਸਾਡੇ ਨੰਨੀ ਸਾਹ ਨੇ ਦਿੱਤਾ ਸੀਗਾ ਤੇਲ,
ਹਾਂ ਹਾਂ,
ਹੈ ਜੀ,
ਤੇਲ ਦਿੱਤਾ ਸੀਗਾ, ਉਹ ਢੋਲ ਭਰਾ ਕੇ ਜਿਹੜੇ ਅਕਾਲੀ ਵਰਕਰ ਨੇ ਉਹ ਆਦੇ ਘਰੇ ਰੱਖ ਗਏ।
ਕਿਹਨੇ ਦਿੱਤਾ ਸੀ?
ਨੰਨੀ ਸਾਹ ਨੇ।
ਅੱਛਾ, ਤੇਲ ਦਿੱਤਾ ਸੀ, ਫੇਰ
ਹਾਂਜੀ, ਪਤਾ ਹੀ ਨਹੀਂ।
ਪਤਾ ਹੀ ਨਹੀਂ ਲੱਗਿਆ ਲੋਕਾਂ ਨੂੰ ਜੀ।
ਇੱਥੇ 30 ਲੀਟਰ ਪਵਾਇਆ ਜ਼ਰੂਰ ਆ ਸੜਕ ਸਾਫ਼ ਕਰਾਉਣ ਤੋਂ, ਉਹਨਾਂ ਤੋਂ 4-5 ਢੋਲ ਦਿੱਤੇ ਸੀ, ਸਾਰੇ ਖਾ ਗਏ।
ਸਾਰੇ ਹੀ ਖਾ ਗਏ।
ਹਾਂਜੀ, ਤੇ ਬੰਨ ਤੇ ਉੱਥੇ
ਅੱਛਾ, ਬਾਬਾ ਵੀ ਕੁਝ ਬੋਲੀ ਜਾਂਦਾ। ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ? ਮੇਰਾ ਨਾਮ ਕੀ ਦੱਸਾਂ ਯਾਰ ਤੈਨੂੰ।
ਕਿਉਂ, ਵੱਡਾ ਹੈਗਾ?
ਨਾਮ ਮੇਰਾ ਕੋਈ ਵੀ ਨਹੀਂ।
ਅੱਛਾ, ਨਾਮ ਕੋਈ ਵੀ ਨਹੀਂ। ਚਲੋ ਨਾਮ ਕੋਈ ਵੀ ਨਹੀਂ, ਪਰ ਇਹ ਦੱਸੋ ਵੀ ਕੰਮ ਕੀਤੇ ਕਿਸੇ ਨੇ?
ਯਾਰ ਇਸ ਨਾਲ ਤਾਂ ਮੈਨੂੰ ਬੰਦਾ ਦੁਨੀਆ ਤੇ ਇੰਡੀਆ ਤੇ ਹੀ ਚੰਗਾ ਨਹੀਂ ਲੱਗਦਾ ਕੋਈ ਭਗਵੰਤ ਤੋਂ ਬਿਨਾਂ।
ਕਿਉਂ?
ਨਾ, ਇਹ ਸਾਰਾ ਕੰਮ ਹਰੇਕ ਦੀ ਗੱਲ ਸੁਣਦਾ ਹੈ।
ਅੱਛਾ
ਹਾਂ, ਚਾਹੇ ਡੱਕਾ ਨਾ ਤੋੜੇ, ਚਾਹੇ ਇਹ ਡੱਕਾ ਨਾ ਤੋੜੇ, ਮੈਨੂੰ ਵਧੀਆ ਲੱਗਦਾ ਸਾਰਿਆਂ ਚੋਂ।
ਅੱਛਾ ਅੱਛਾ, ਕਿਉਂ?
ਬਸ ਇੱਥੇ ਹੀ ਗੱਲ ਬੰਦ ਕਰਦੇ, ਇਹ ਦੁਗਾ ਮੈਂ ਕਰਦਾ ਨਹੀਂ।
ਤੇ ਹੋਰ ਪਾਰਟੀਆਂ ਨੇ ਨਹੀਂ ਕੀਤਾ ਕੰਮ?
ਹੋਰ ਪਾਰਟੀਆਂ ਨੇ ਖੂਹ ਪੱਟ ਤੇ।
ਕਿਉਂ? ਅਕਾਲੀ ਦਲ ਨੇ?
ਉਹ ਦੇਖ ਅਕਾਲੀ ਪਾਰਟੀ ਦਾ ਸਿਰੇ ਪੱਟੇ ਸਾਡੇ।
ਅੱਛਾ।
ਸਾਨੂੰ ਨਾ ਸਾਡਾ ਸਾਹ ਕਿਸੇ ਵੇਲੇ ਆਉਂਦਾ ਸੀ ਤੇ ਕਿਸੇ ਵੇਲੇ ਆਉਂਦਾ ਨਹੀਂ ਸੀ। ਦੇ ਤੇਲ ਤੇ ਤੇਲ ਦੇ ਪਾਵਰਾਂ ਸਾਰੀਆਂ ਦੇਤੀਆਂ ਇਹਨਾਂ ਨੂੰ ਤੇ ਸਾਡਾ ਉਹ ਉੱਥੇ ਛੱਡਦੇ ਸੀ ਉਹ ਗੰਦਾ ਨਾਲਾ। ਇੱਕ ਕੰਮ ਵੀ ਨਹੀਂ ਚੱਜ ਦਾ ਕਰਿਆ, ਬਸ ਬੰਦ ਕਰ ਦੇ ਇਹਨੂੰ, ਪਰਾਂ ਕਰ।
ਕਾਂਗਰਸ ਦੇ ਕੰਮ?
ਕਾਂਗਰਸ ਮੈਂ ਜਾਣਦਾ ਨਹੀਂ ਕਾਂਗਰਸ ਕਿਹੜੀ ਆ।
ਅੱਛਾ, ਕਾਂਗਰਸ ਹੀ ਨਹੀਂ ਜਾਣਦੇ?
ਨਾ, ਮੈਂ ਨਹੀਂ ਜਾਣਦਾ।
ਅੱਛਾ, ਤੇ ਭਗਵੰਤ ਮਾਨ ਨੂੰ ਜਾਣਦੇ ਹੋ ਇਕੱਲੇ?
ਨਾ। ਭਗਵੰਤ ਮਾਨ ਦੇ ਕੰਮ ਸੁਣਦਾ ਮੈਂ ਵੀ ਬਹੁਤ ਵਧੀਆ ਕੰਮ ਕਰਦਾ ਹੈ।
ਅੱਛਾ, ਕੰਮ ਸੁਣ। ਅੱਛਾ
ਪਜਾਮਾ ਲਾਹ ਕੇ ਪਾਣੀ 'ਚ ਫਿਰਦਾ ਰਿਹਾ, ਹੋਰ ਕਿਸੇ ਨੇ ਪਜਾਮਾ ਨਹੀਂ ਲਾਇਆ।
ਅੱਛਾ, ਠੀਕ ਹੈ।
ਹਾਂ, ਚਾਹੇ ਵੋਟ ਜਿਹਨੂੰ ਮਰਜ਼ੀ ਪਾ ਦਿਓ, ਵੋਟ ਦੀ ਨਹੀਂ ਮੈਂ ਗੱਲ।
ਖੁੱਡੀਆਂ ਨੂੰ ਮਿਲੇ ਹੋ ਤੁਸੀਂ ਇੱਥੇ?
ਹੈ ਕਿਹਨੂੰ?
ਖੁੱਡੀਆਂ ਨੂੰ, ਗੁਰਮੀਤ ਖੁੱਡੀਆਂ ਨੂੰ?
ਮੈਂ ਜਾਣਦਾ ਨਹੀਂ ਕਿਸੇ ਨੂੰ।
ਅੱਛਾ, ਭਗਵੰਤ ਮਾਨ ਨੂੰ ਜਾਣਦੇ ਹੋ?
ਉਹ ਤਾਂ ਗੱਲਾਂ ਹੀ ਸੁਣੀਆਂ ਨੇ।
ਅੱਛਾ, ਗੱਲਾਂ ਹੀ ਸੁਣੀਆਂ, ਉਹਨਾਂ ਤੋਂ ਹੀ ਫੈਨ ਹੋ ਗਏ?
ਹਾਂ, ਉਹ ਜਾਣਦਾ ਕਿਸੇ ਨੂੰ ਨਹੀਂ।
ਅੱਛਾ, ਜਾਣਦੇ ਨਹੀਂ।
ਬਈ ਪੁੱਛੇ ਤਾਂ ਭਗਵੰਤ ਮਾਨ ਸਹੀ ਹੈ ਬਈ।
ਕਿਉਂ ਜੀ?
ਸਾਨੂੰ ਤਾਂ ਐ ਸਹੀ ਹੈ।
ਸਾਨੂੰ ਤੇਲ ਦਿੱਤਾ ਜਾਂ ਬੰਨ ਤੇ ਜਾਂਦਾ ਰਿਹਾ ਹੈ।
ਸਾਨੂੰ ਉਹ ਚੁੱਪ, ਲਾਈਟ ਤੇ ਨਹਿਰ ਦਾ ਪਾਣੀ ਸਾਨੂੰ ਬਹੁਤ ਦਿੱਤਾ ਹੈ।
ਹੂੰ। ਅੱਛਾ।
24 ਘੰਟੇ ਲਾਈਟ ਲੋਕ ਬੰਦ ਕਰਕੇ ਆਉਂਦੇ ਸੀ, ਇਹ ਨਹੀਂ ਸੀ ਵੀ ਰਾਤ ਨੂੰ ਗੇੜਾ ਮਾਰਨਾ ਪਊਗਾ।
ਹੂੰ। ਅੱਛਾ, ਹੋਰ ਕੀ ਵਧੀਆ ਲੱਗਦਾ
ਹਾਂ,
ਸਾਡੇ ਖੇਤਾਂ
ਕੰਮ?
ਸਭ ਖੇਤਰ ਸਭ ਚੀਜ਼ ਨੂੰ ਚੰਗਾ ਹੈ। ਰਿਸ਼ਵਤ ਇਹਨੇ ਬੰਦ ਕਰਾਤੀ।
ਹੂੰ
ਹਜੇ ਜਿਹੜੇ ਮੁਲਾਜ਼ਮ ਹੈ, ਚਿੱਟਾ ਕੌਣ ਪਕਾਉਂਦਾ? ਮੁਲਾਜ਼ਮ ਪਕਾਉਂਦੇ ਨੇ।
ਹੂੰ
ਸਾਡੇ ਇੱਥੇ ਇੱਕ ਮੁੰਡਾ ਮਰਿਆ ਫੈਰ ਮਾਰ ਕੇ, ਤੇ ਜਿਹੜੇ ਅਫਸਰ ਨੇ ਚਿੱਟਾ ਮੰਗਿਆ ਉਹਨੂੰ ਕਹਿੰਦਾ ਮੇਰੇ ਅਕਾਊਂਟ 'ਚ 20,000 ਰੁਪਇਆ ਪਾ ਦੇ।
ਹੂੰ। ਅੱਛਾ, ਤੇ ਅਕਾਲੀ ਦਲ ਨੇ ਨਹੀਂ ਕੀਤੇ ਕੰਮ?
ਅਕਾਲੀ ਦਲ ਕੀ ਕਰਾਉਣਾ, ਇਹ ਤਾਂ ਲੜਾਈਆਂ ਕਰਾਈਆਂ ਇਹਨਾਂ ਨੇ, ਕੋਈ ਚੱਜ ਦਾ ਤਾਂ ਕਰਾਏ ਕੁਝ ਨਹੀਂ।
ਤੇ ਕਾਂਗਰਸ?
ਉਹ ਕਾਂਗਰਸ ਨੇ ਵੀ ਮਾੜਾ ਮੋਟਾ ਕਰਾਇਆ ਹੋਊ ਕੁਛ।
ਹੂੰ।
ਹੁਣ ਇਹਨਾਂ ਦਾ ਕੀ ਕਰਿਆ, ਵੋਟ ਕਿਹਨੂੰ ਪਾਏਗਾ?
ਅੱਛਾ
ਉਹਦੀ ਪੂਛ ਚੱਕ ਕੇ ਦੂਜੇ ਪਾਸੇ ਭਾਂਡੇ ਰਲਾ ਲੈਂਦੇ ਨੇ।
ਅੱਛਾ
ਅਸੀਂ ਵੋਟਾਂ ਪਾਉਂਦੇ ਰਹੇ, ਭਾਂਡੇ ਲਾ ਕੇ ਹੋਰ ਪਾਸੇ ਰਲਾ ਲੈਂਦੇ ਨੇ।
ਅੱਛਾ ਬਾਈ ਜੀ, ਕੀ ਲੱਗਦਾ ਫਿਰ ਤੁਹਾਨੂੰ, ਕੀ ਲੱਗਦਾ?
ਸਾਨੂੰ ਤਾਂ ਜੀ ਬੰਨ ਤੇ ਤੇਲ ਚਾਹੀਦਾ ਹੈ।
ਹੂੰ।
ਇਹ ਖਾਣ ਨਾ ਇਹ ਜੀ ਜਿਹੜੇ ਹੁਣ 5 ਢੋਲ ਆ ਗਏ, ਉਹ ਇਕੱਲੇ ਘਰੇ ਖਾ ਕੇ ਦੱਸੋ ਸਾਰੇ ਪਿੰਡ ਦਾ ਫਾਇਦਾ ਨਹੀਂ ਹੋਇਆ।
ਅੱਛਾ, ਆਮ ਆਦਮੀ ਦਾ ਕੰਮ ਸਹੀ ਲੱਗਦਾ?
ਹਾਂ, ਪਾਰਟੀ ਸਹੀ ਹੈ, ਉਹਨਾਂ ਨੇ ਉੱਥੇ ਭੇਜਿਆ।
ਖੁੱਡੀਆਂ ਨੂੰ ਮਿਲੇ ਹੋ, ਆਏ ਆ ਪਿੰਡ 'ਚ?
ਹਾਂ, ਖੁੱਡੀ ਦਾ ਮੁੰਡਾ ਆਇਆ ਸੀਗਾ ਜੀ, ਵਧੀਆ ਨਰਮ ਪਰਿਵਾਰ ਹੈਗਾ, ਵਧੀਆ ਗੱਲ ਕਰਕੇ ਗਿਆ ਕਿਤੇ ਹੋਰ ਤੇ।
ਅੱਛਾ, ਕਿਵੇਂ ਦਾ ਪਰਿਵਾਰ ਆ? ਹੂੰ।
ਨਾ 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 ਨਾ, ਅਸਲ ਵਿੱਚ ਤਾਂ ਪਰਿਵਾਰ ਤਾਂ ਸਾਰੇ
ਹੂੰ ਹੂੰ ਹੂੰ
ਹੂੰ
ਸਾਰੇ ਇਹ ਲੁੱਚੇ ਨੇ।
ਸਾਰੇ ਨਰਮ ਹੁੰਦੇ ਨੇ।
ਹੂੰ। ਅੱਛਾ।
ਹਾਂ, ਇੱਕ ਵੀ ਨਹੀਂ, ਇੱਕ ਵੀ ਨਹੀਂ।
ਹਾਂ, ਵਧੀਆ ਪਰਿਵਾਰ ਸੀ, ਵਧੀਆ ਗੱਲ ਕਰਕੇ ਗਏ ਨੇ,
ਹਾਂ।
ਹੂੰ
ਵਧੀਆ ਉਹ ਨਹੀਂ ਪੂਰੀ ਸਹੂਲਤ।
ਹੂੰ
ਤੇਲ ਦਾ ਹੁਣ ਵੀ ਸਾਨੂੰ MLA ਭਰੋਸਾ ਦੇ ਕੇ ਗਏ ਵੀ ਆਹ ਹਾੜੀਆਂ ਤੋਂ ਬਾਅਦ ਮੈਂ ਤੇਲ ਦੂੰਗਾ, ਤੁਸੀਂ ਬੰਨ ਤੇ ਮਿੱਟੀ ਪਾ ਲਿਓ।
ਹੂੰ। ਅੱਛਾ,
ਇੰਨੀ ਗੱਲ ਹੈ ਜੀ।
ਸਾਡੇ ਤਾਂ ਇਹ ਨਾਲੇ ਵੇਲੇ ਵੀਰ ਲੋਕਾਂ ਨੇ, ਬਾਹਰ ਦਿਆਂ ਨੇ ਬਹੁਤ ਮਦਦ ਕਰੀ ਹੈ। ਵੱਧ ਤੋਂ ਵੱਧ ਸਾਡੀ ਲੋਕਾਂ ਨੇ, ਬਾਹਰ ਦੇ ਨੇ ਬਹੁਤ ਮਦਦ ਕਰੀ ਹੈ ਵੀ ਲੀਡਰਾਂ ਨੇ ਸਾਡੀ ਘੱਟ ਹੀ ਮਦਦ ਕਰੀ ਹੈ। ਉਹ ਆਉਂਦੇ ਰਹੇ ਆ, ਪਰ ਫਿਰ ਮੋਟੀਆਂ ਕਰੀਆਂ, ਪੂਰੀਆਂ ਇੰਨੀਆਂ ਨਹੀਂ ਕਰੀਆਂ। ਬਾਹਰ ਦੇ ਬੰਦੇ ਨੇ ਬਹੁਤ ਮਦਦ ਕਰੀ ਹੈ ਬਈ।
ਠੀਕ ਹੈ।
ਹੂੰ।
ਤਾਂ ਤੁਸੀਂ ਵੀ ਸੁਣੀ ਹੈ ਲੋਕਾਂ ਦੀ ਰਾਏ, ਜਿਹੜੇ ਪਿੰਡ ਸਾਧੂਵਾਲਾ ਦੇ ਲੋਕ ਨੇ, ਸਾਰੀ ਬਜ਼ੁਰਗਾਂ ਦੀ ਰਾਏ ਤੁਹਾਡੇ ਸਾਹਮਣੇ ਕੀਤੀ ਹੈ ਤੇ ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ, ਨਵੀਂ ਵੀਡੀਓ ਦੇ ਨਾਲ। ਧੰਨਵਾਦ।